ਫਿਲੌਰ ਦੇ ਗੜਾ ਰੋਡ ਮਹੱਲਾ ਚੌਧਰੀਆਂ ਦੇ ਰਾਮਦਾਸੀਆ ਸੁਧਾਰ ਸਭਾ ਜੰਜ ਘਰ ਵਿਖੇ ਰਾਮਦਾਸੀਆ ਸੁਧਾਰ ਸਭਾ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਹੋਈ। ਮੀਟਿੰਗ ਦੌਰਾਨ ਜਿੱਥੇ ਕਿ ਸਮੂਹ ਮੈਂਬਰਾਂ ਨੇ ਸਭਾ ਦੀ ਬਿਹਤਰੀ ਲਈ ਅਹਿਮ ਵਿਚਾਰ ਚਰਚਾ ਕੀਤੀ, ਉੱਥੇ ਹੀ ਸਮੂਹ ਮੈਂਬਰਾਂ ਨੇ ਮੁੜ ਤੋਂ ਰਾਮਦਾਸੀਆ ਸੁਧਾਰ ਸਭਾ ਦਾ ਪ੍ਰਧਾਨ ਮਤਵਿੰਦਰ ਸਿੰਘ ਸੋਨੂ ਨੂੰ ਨਿਯੁਕਤ ਕੀਤਾ, ਜਦਕਿ ਗਿਆਰਾਂ ਹੋਰ ਕਮੇਟੀ ਮੈਂਬਰਾਂ ਦੀ ਨਵੀਂ ਚੋਣ ਕੀਤੀ ਗਈ। ਇਸ ਮੌਕੇ ਚੁਣੇ ਗਏ ਪ੍ਰਧਾਨ ਮਤਵਿੰਦਰ ਸਿੰਘ ਸੋਨੂ ਨੇ ਸਮੂਹ ਮੈਂਬਰਾਂ ਦਾ ਉਹਨਾਂ ਨੂੰ ਮੁੜ ਤੋਂ ਅਹਿਮ ਜ਼ਿੰਮੇਵਾਰੀ ਦੇਣ ਲਈ ਧੰਨਵਾਦ ਕੀਤਾ। ਉਹਨਾਂ ਵਿਸ਼ਵਾਸ ਦਿਵਾਇਆ ਕਿ ਉਹ ਇਸੇ ਤਰ੍ਹਾਂ ਹੀ ਤਨ, ਮਨ ਅਤੇ ਧਨ ਨਾਲ ਸੇਵਾ ਕਰਦੇ ਰਹਿਣਗੇ। ਅੰਤ ਵਿੱਚ ਸਭਾ ਵੱਲੋਂ ਮੈਂਬਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਜਰਨੈਲ ਸਿੰਘ ਭੱਟੀ, ਗੁਰਦੇਵ ਸਿੰਘ, ਅਮਰਜੀਤ ਅੰਬਾ, ਮਹਿੰਦਰ ਸਿੰਘ ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ।
ਦੇਖੋ ਜੀ, ਪਹਿਲਾਂ ਤਾਂ ਮੈਂ ਸਾਰੀ ਆਪਣੀ ਬਰਾਦਰੀ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਜਿਹੜੀ ਪਹਿਲਾਂ ਮੌਜੂਦਾ ਕਮੇਟੀ ਸੀਗੀ, ਉਹਨੂੰ ਦਸ ਸਾਲ ਹੋ ਗਏ ਕਾਰਜ ਕਰਦੇ ਨੂੰ, ਉਹਨੇ ਅੱਜ ਤੱਕ ਕੋਈ ਇਜਲਾਸ ਨਹੀਂ ਕੀਤਾ, ਕੋਈ ਜਨਰਲ ਬਾਡੀ ਦਾ ਇਜਲਾਸ ਨਹੀਂ ਸੱਦਿਆ, ਕੋਈ ਮੀਟਿੰਗ ਨਹੀਂ ਕੀਤੀ। ਅਸੀਂ ਉਹਨਾਂ ਨੂੰ ਬੇਨਤੀਆਂ ਕੀਤੀਆਂ, ਲਿਖਤੀ ਵੀ ਕੀਤੀਆਂ, ਵੈਸੇ ਵੀ ਕੀਤੀਆਂ, ਉਹਨਾਂ ਨੇ ਰਿਜ਼ਾਈਨ ਦਿੱਤਾ। ਫਿਰ ਉਹਨਾਂ ਦੇ ਮੈਂਬਰ ਰਿਜ਼ਾਈਨ ਕਰ ਗਏ, ਕਮੇਟੀ ਕਾਨੂੰਨੀ ਤੌਰ 'ਤੇ ਆਟੋਮੈਟਿਕ ਭੰਗ ਹੋ ਗਈ। ਅਸੀਂ ਫਿਰ ਬਕਾਇਦਾ ਏਜੰਡਾ ਇਸ਼ੂ ਕੀਤਾ, ਮਹੱਲੇ ਵਿੱਚ ਸਾਈਨ ਕਰਾਏ, ਸਾਈਨ ਅੱਜ ਇਜਲਾਸ ਕੀਤਾ, ਉਹਦੇ ਵਿੱਚ ਅਸੀਂ ਜਿਹੜੇ ਆ ਮੈਂਬਰ ਚੁਣ ਲਏ, ਗਿਆਰਾਂ ਮੈਂਬਰ ਸਾਡੀ ਕਮੇਟੀ ਚੁਣੀ ਗਏ, ਜਿਹਦੇ 'ਚ ਮੈਂ ਜਨਰਲ ਸੈਕਟਰੀ ਚੁਣਿਆ ਗਿਆ ਹੈਗਾ। ਹਾਂ, ਬਾਕੀ ਜੋ ਵੀ ਹੈਗਾ ਟੁੱਟ ਭੱਜ ਕਰਨ ਵਾਲੀ ਕਮੇਟੀ ਦੇ ਮੈਂਬਰਾਂ ਨੇ ਜੋ ਵੀ ਕਰਾਉਣਾ, ਅਸੀਂ ਜੋ ਵੀ ਮਤਲਬ ਕੰਮ ਕਰਾਉਣਾ, ਮਤਲਬ ਸਭ ਸੁਧਾਰ, ਆਪਣਾ ਬਰਾਦਰੀ ਦੇ ਸੁਧਾਰ ਵਾਸਤੇ ਜੋ ਵੀ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਉਹ ਅਸੀਂ ਕਰਾਂਗੇ। ਜਿਹੜੇ ਅਧੂਰੇ ਰਹਿ ਗਏ ਹੋਏ ਆ, ਬਿਲਡਿੰਗ ਬਣਾਉਣੀ, ਬਿਲਡਿੰਗ ਬਣਾਵਾਂਗੇ ਅਸੀਂ, ਫੰਡ ਵੀ ਇਕੱਠਾ ਕਰਾਂਗੇ, ਜੋ ਵੀ ਕਰਨਾ ਸਾਰਾ ਕੰਮ ਰਲ ਕੇ ਸਾਰੇ ਸਲਾਹ ਨਾਲ ਕਰਾਂਗੇ।
ਸਭ ਤੋਂ ਪਹਿਲਾਂ ਜੀ ਮੈਂ ਆਪਣੀ ਪੂਰੀ ਬਰਾਦਰੀ ਦਾ, ਰਾਮਦਾਸੀਆ ਸੁਧਾਰ ਸਭਾ ਤੇ ਜਿੰਨੇ ਵੀ ਸਾਡੇ ਅੱਜ ਮੈਂਬਰ ਆਏ ਆ, ਸਾਰਿਆਂ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਫਿਰ ਦੁਬਾਰਾ ਤੋਂ ਮੈਨੂੰ ਜਿਹੜਾ ਹੈਗਾ ਪ੍ਰਧਾਨ ਚੁਣਿਆ। ਤੇ ਬਾਕੀ ਮੈਂ ਪ੍ਰਧਾਨ ਬਣ ਕੇ ਜੋ ਵੀ ਇਹਨਾਂ ਨੇ ਮੇਰੀ ਸੇਵਾ ਲਾਈ ਆ, ਪੂਰੀ ਆਪਣੀ ਤਨ ਮਨ ਧਨ ਦੇ ਨਾਲ ਆਪਣੀ ਸੇਵਾ ਕਰੂੰਗਾ। ਤੇ ਜੋ ਵੀ ਇਹਦੇ ਕੰਮ ਜਿਹੜੇ ਹੈਗੇ ਆ ਬਿਲਡਿੰਗ ਦੇ ਜਾਂ ਕੁਝ ਵੀ ਇਸ ਤਰ੍ਹਾਂ ਦੇ ਕੰਮ, ਪੂਰੀ ਕਮੇਟੀ ਲੈ ਕੇਗੀ ਤੇ ਅਸੀਂ ਉਹਨੂੰ ਪੂਰਾ ਪਲੈਨਿੰਗ ਦੇ ਨਾਲ ਰਲ ਕੇ ਪੂਰਾ ਸਾਂਝ ਪਿਆਰ ਮੁਹੱਲੇ ਵਿੱਚ ਬਣਾ ਕੇ ਉਹਨੂੰ ਅ, ਪੂਰੀ ਸਭਾ ਨੂੰ ਪੂਰਾ ਅ, ਚਲਾਵਾਂਗੇ। ਸੋ ਸਾਡੀ ਜੋ ਸੇਵਾ ਲੱਗੀ ਆ, ਉਹ ਤਨ ਮਨ ਧਨ ਦੇ ਨਾਲ ਕਰਾਂਗੇ ਜੀ।
ਫਿਲੌਰ ਦੇ ਗੜਾ ਰੋਡ ਮਹੱਲਾ ਚੌਧਰੀਆਂ ਦੇ ਰਾਮਦਾਸੀਆ ਸੁਧਾਰ ਸਭਾ ਜੰਜ ਘਰ ਵਿਖੇ ਰਾਮਦਾਸੀਆ ਸੁਧਾਰ ਸਭਾ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਹੋਈ। ਮੀਟਿੰਗ ਦੌਰਾਨ ਜਿੱਥੇ ਕਿ ਸਮੂਹ ਮੈਂਬਰਾਂ ਨੇ ਸਭਾ ਦੀ ਬਿਹਤਰੀ ਲਈ ਅਹਿਮ ਵਿਚਾਰ ਚਰਚਾ ਕੀਤੀ, ਉੱਥੇ ਹੀ ਸਮੂਹ ਮੈਂਬਰਾਂ ਨੇ ਮੁੜ ਤੋਂ ਰਾਮਦਾਸੀਆ ਸੁਧਾਰ ਸਭਾ ਦਾ ਪ੍ਰਧਾਨ ਮਤਵਿੰਦਰ ਸਿੰਘ ਸੋਨੂ ਨੂੰ ਨਿਯੁਕਤ ਕੀਤਾ, ਜਦਕਿ ਗਿਆਰਾਂ ਹੋਰ ਕਮੇਟੀ ਮੈਂਬਰਾਂ ਦੀ ਨਵੀਂ ਚੋਣ ਕੀਤੀ ਗਈ। ਇਸ ਮੌਕੇ ਚੁਣੇ ਗਏ ਪ੍ਰਧਾਨ ਮਤਵਿੰਦਰ ਸਿੰਘ ਸੋਨੂ ਨੇ ਸਮੂਹ ਮੈਂਬਰਾਂ ਦਾ ਉਹਨਾਂ ਨੂੰ ਮੁੜ ਤੋਂ ਅਹਿਮ ਜ਼ਿੰਮੇਵਾਰੀ ਦੇਣ ਲਈ ਧੰਨਵਾਦ ਕੀਤਾ। ਉਹਨਾਂ ਵਿਸ਼ਵਾਸ ਦਿਵਾਇਆ ਕਿ ਉਹ ਇਸੇ ਤਰ੍ਹਾਂ ਹੀ ਤਨ, ਮਨ ਅਤੇ ਧਨ ਨਾਲ ਸੇਵਾ ਕਰਦੇ ਰਹਿਣਗੇ। ਅੰਤ ਵਿੱਚ ਸਭਾ ਵੱਲੋਂ ਮੈਂਬਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਜਰਨੈਲ ਸਿੰਘ ਭੱਟੀ, ਗੁਰਦੇਵ ਸਿੰਘ, ਅਮਰਜੀਤ ਅੰਬਾ, ਮਹਿੰਦਰ ਸਿੰਘ ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ।